ਬਾਜਾਂ ਵਾਲਿਆ, ਲਿਖਾਂ ਕੀ ਸਿਫਤ ਤੇਰੀ, ਤੇ ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇ ਤੇਰੇ ਗੁਣਾਂ ਦਾ ਬਹੁਤ ਭੰਡਾਰ ਵੱਡਾ। ਹੋ ਜੁਗਾਂ ਜੁਗਾਂ ਨਹੀਂ ਲਿਥਣਾ ਖਾਲਸੇ ਤੋਂ, ਤੇ ਸਿੱਖ ਕੌਮ ਤੇ ਤੇਰਾ ਆਧਾਰ ਵੱਡਾ। ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਖਾਲਸਾ। ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਬਹੁਤਾ ਕੁਝ ਬੋਲਣ ਨੂੰ ਰਹਿ ਨਹੀਂ ਗਿਆ। ਭਾਈ Ravinder ਸਿੰਘ ਹੋਰਾਂ ਨੇ ਸਾਰਾ ਹੀ ਜੋ ਇਤਿਹਾਸ ਹੈ ਮਾਤਾ ਗੁਜਰ ਕੌਰ ਦਾ, ਚਾਰੇ ਸਾਹਿਬਜ਼ਾਦਿਆਂ ਦਾ ਅਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਦਸਾਂ ਗੁਰੂਆਂ ਦਾ ਇਤਿਹਾਸ ਅਤੇ ਉਹਨਾਂ ਨੇ ਇਹ ਵੀ ਮੈਸੇਜ ਦਿੱਤਾ ਕਿ 364 ਦਿਨ ਬਾਕੀ ਵੀ ਯਾਦ ਕਰਨਾ, ਨਾ ਕਿ ਅੱਜ ਦੇ ਦਿਨ ਜਾਂ ਇੱਕ ਹਫ਼ਤਾ ਅਸੀਂ ਦਿਨ ਮਨਾ ਕੇ ਭੁੱਲ ਜਾਈਏ। ਨਹੀਂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਸਾਰੇ ਪਰਿਵਾਰ ਨੇ ਜੋ ਘਾਲਣਾ ਘਾਲੀ ਹੈ ਸਿੱਖ ਪੰਥ ਦੇ ਲਈ, ਉਸ ਦੇ ਪਰਤਾਏ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਸ਼ਹੀਦੀਆਂ ਪਾ ਜਾਂਦੇ ਹਨ ਅਤੇ ਬਾਬਾ ਫਤਿਹ ਸਿੰਘ ਅਤੇ ਬਾਬਾ ਜੋਰਾਵਰ ਸਿੰਘ ਜੀ ਸਰਹੰਦ ਦੀਆਂ ਨੀਹਾਂ ਵਿੱਚ ਚਿਣਾਏ ਜਾਂਦੇ ਹਨ, ਉਹਨਾਂ ਦੇ ਪ੍ਰਤੀ ਬਾਬਾ ਦਇਆ ਸਿੰਘ ਦੇ ਨਾਲ ਕਲਗੀਧਰ ਪਿਤਾ ਕੁਝ ਇੰਜ ਵਿਚਾਰ ਕਰਦੇ ਹਨ। ਸਿੱਖਾ ਡੋਲਿਆ ਕਿਉਂ ਏ ਗੁਰੂ ਰਾਖਾ, ਬਹਿ ਜਾ ਕੋਲ ਮੇਰੇ ਉਰਾਂ ਆ ਤਾਂ ਸਹੀ। ਹੋ ਕੇ ਸਿੱਖ ਤੇ ਚੜ੍ਹਦੀਆਂ ਕਲਾ ਵਾਲਾ, ਏਡਾ ਘਾਬਰੇ ਕਿਉਂ ਸਮਝਾ ਤਾਂ ਸਹੀ। ਓ ਕਮਲਿਆ ਤੂੰ ਤਾਂ ਰੋ ਰਿਹਾ ਏ, ਕਦੇ ਸੂਰਮੇ ਹੌਸਲਾ ਹਾਰਦੇ ਨਹੀਂ। ਸਿੱਖ ਮਸਾਂ ਜੈ ਬੋਲਿਆ, ਪਾਤਸ਼ਾਹ, ਅੱਤ ਜ਼ੁਲਮ ਦੀ ਜ਼ਾਲਮਾਂ ਕਰ ਦਿੱਤੀ। ਇੰਨੇ ਸਿੱਖਾਂ ਦੇ ਹੁੰਦਿਆਂ ਜੱਗ ਉੱਤੇ ਤੇਰੇ ਪੁੱਤਰਾਂ ਦੇ ਡੱਕਰੇ ਗਿਣੀਦੇ ਨਹੀਂ। ਜੋਰਾਵਰ ਤੇ ਫਤਿਹ ਸਰਹੰਦ ਅੰਦਰ ਮਹਿਲਾਂ ਵਾਲਿਆਂ ਕੰਧੀਂ ਪਏ ਚਿਣੀਦੇ ਨੇ। ਮਹਾਰਾਜ ਨੇ ਸੁਣੀ ਤੇ ਕਹਿਣ ਲੱਗੇ, ਜਿੱਤੀ ਹੋਈ ਬਾਜੀ ਕਿਤੇ ਹਾਰ ਤਾਂ ਗਏ ਨਹੀਂ। ਸਿੱਖਾ ਦੱਸ ਮੈਨੂੰ ਛੇਤੀ ਮਰਨ ਵੇਲੇ, ਕਿਧਰੇ ਡੋਲ ਗਿਆ ਜੋਰਾਵਰ ਤਾਂ ਨਹੀਂ।
ਨਹੀਂ ਮਾਸੂਮ ਗੁਰਪੁਰੀ ਨੂੰ ਜਾਣ ਵੇਲੇ, ਨਹੀਂ ਮਾਸੂਮ ਗੁਰਪੁਰੀ ਨੂੰ ਜਾਣ ਵੇਲੇ, ਕਿਧਰੇ ਯਾਦ ਕਰਦਾ ਰਿਹਾ ਘਰ ਬਾਰ ਤਾਂ ਨਹੀਂ। ਦਾਤਾ ਨਹੀਂ ਉਹ ਭਰੇ ਦਰਬਾਰ ਅੰਦਰ ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ। ਦਾਤਾ ਨਹੀਂ ਉਹ ਭਰੇ ਦਰਬਾਰ ਅੰਦਰ, ਅੰਦਰ ਜਾਂਦਿਆਂ ਫਤਿਹ ਗਜਾ ਦਿੱਤੀ। ਸਤਿ ਸ੍ਰੀ ਅਕਾਲ ਦਾ ਮਾਰ ਨਾਅਰਾ, ਤਸਬੀਹ ਕਾਜੀ ਦੇ ਹੱਥੋਂ ਛੁਡਾ ਦਿੱਤੀ। ਸੂਬੇ ਰੋਅਬ ਨਾਲ ਕਿਹਾ, ਗੁਸਤਾਖ ਬੱਚਿਓ, ਅੱਜ ਤੁਸਾਂ ਦੀ ਅਲਖ ਮੁਕਾ ਦਿਆਂਗਾ। ਜਾਂ ਤਾਂ ਹੱਸ ਕੇ ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਮੌਤ ਦਾ ਜਾਮ ਪਿਲਾ ਦਿਆਂਗਾ। ਫਤਿਹ ਸਿੰਘ ਨੇ ਕੜਕ ਕੇ ਕਿਹਾ ਅੱਗੋਂ, ਪਰਬਤ ਦਾਬਿਆਂ ਨਾਲ ਨਹੀਂ ਹਿੱਲ ਸਕਦੇ। ਬੱਚੇ ਹੋਣ ਜਿਹੜੇ ਸ਼ੇਰਾਂ ਬੱਬਰਾਂ ਦੇ, ਕਦੇ ਭੇਡਾਂ ਦੇ ਵਿੱਚੋਂ ਨਹੀਂ ਮਿਲ ਸਕਦੇ, ਕਦੇ ਭੇਡਾਂ ਦੇ ਵਿੱਚ ਨਹੀਂ ਮਿਲ ਸਕਦੇ। ਦਿੱਤਾ ਸੂਬੇ ਨੇ ਹੁਕਮ, ਮੁੜ ਪਾਤਸ਼ਾਹ, ਇਹਨਾਂ ਦੋਹਾਂ ਨੂੰ ਕੰਧੀਂ ਚਿਣਾ ਦਿਓ ਜੀ। ਖੂਨ ਡੋਲ੍ਹ ਕੇ ਇਹਨਾਂ ਦੇ ਕਾਲਜੇ ਦਾ ਤੇ ਮੇਰੇ ਕਾਲਜੇ ਦੀ ਅੱਗ ਬੁਝਾ ਦਿਓ ਜੀ। ਖੂਨ ਡੋਲ੍ਹ ਕੇ ਇਹਨਾਂ ਦੇ ਕਾਲਜੇ ਦਾ ਤੇ ਮੇਰੇ ਕਾਲਜੇ ਦੀ ਅੱਗ ਬੁਝਾ ਦਿਓ ਜੀ। ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ। ਇਤਿਹਾਸ ਬਹੁਤ ਲੰਬਾ ਹੈ, ਭਾਈ ਸਾਹਿਬ ਨੇ ਸਰਵਣ ਕਰਾਇਆ ਵੀ ਹੈ। ਜਲਾਦਾਂ ਨੇ, ਸ਼ਾਸਨ ਬੇਗ ਅਤੇ ਬਾਸ਼ਨ ਬੇਗ ਦੋਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਇਹਨਾਂ ਦੇ ਹੀ ਦਾਦੇ ਪੜਦਾਦਿਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸੈਯਦ ਜਲਾਲੁਦੀਨ ਨੇ ਸ਼ਹੀਦ ਕੀਤਾ ਸੀ। ਕਈਆਂ ਦੇ ਹਿੱਸੇ ਕੁਝ ਇਹੋ ਜਿਹੇ ਨਿਕਰਮੇ ਕੰਮ ਆਉਂਦੇ ਹਨ, ਕਈ ਆਪਣੀ ਕੌਮ ਦੇ ਲਈ ਜੋਰਾਵਰ ਸਿੰਘ, ਦਿਲਾਵਰ ਸਿੰਘ ਵਰਗੇ, ਸੰਦੀਪ ਸਿੰਘ ਵਰਗੇ, ਸੁੱਖੇ ਜਿੰਦੇ ਵਰਗੇ, ਸਤਵੰਤ ਸਿੰਘ, ਬੇਅੰਤ ਸਿੰਘ ਵਰਗੇ ਆਪਣੀਆਂ ਯਾਦਾਂ ਛੱਡ ਜਾਂਦੇ ਹਨ। ਭਾਈ, ਆਪਾਂ ਵੀ ਆਪਣਾ ਯੋਗਦਾਨ ਪਾਇਆ ਕਰੀਏ। ਜ਼ਿੰਦਗੀ ਦਿਨ ਰਾਤ ਘਟੀ ਜਾਂਦੀ ਹੈ, ਔਧ ਘੜੇ ਦਿਨ ਸੁਨਿਆਰੇ, ਮਨ ਗੁਰ ਮਿਲ ਕਾਜ ਸਵਾਰੇ। ਅਖੀਰ ਦੇ ਵਿੱਚ ਅਰਬਾਂ ਖਰਬਾਂ ਵਾਰ ਸਮੂਹ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਨਾਲ ਇੱਕ ਮੈਸੇਜ ਹੈ, ਆਪਾਂ ਸਿੱਖ ਕੌਮ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਕੌਮ ਹੈ। ਖਾਲਸਾ ਜੀ, ਖਾਲਸਾ ਦੀਆਂ ਵੋਟਾਂ 23 ਮਾਰਚ LA ਪੈ ਰਹੀਆਂ ਹਨ ਕੈਲੀਫੋਰਨੀਆ ਵਿੱਚ। ਸੋ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਖਾਲਸਾ ਪੰਥ ਦੀ ਸੇਵਾ ਕਰਨੀ ਹੈ। 2020 ਰੈਫਰੈਂਡਮ ਵਾਲੇ ਬੜੇ ਹੀ ਵੱਡੇ ਪੱਧਰ ਤੇ ਉਪਰਾਲੇ ਕਰਦੇ ਹਨ। ਹੋਰ ਵੀ ਜਥੇਬੰਦੀਆਂ ਬੜੇ ਲੰਮੇ ਸਮੇਂ ਤੋਂ ਆਪਣਾ ਯੋਗਦਾਨ ਪਾ ਰਹੀਆਂ। ਸਭਨਾਂ ਦਾ ਧੰਨਵਾਦ। ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।